ਤੁਹਾਡੀ ਮੈਂ ਤੁਹਾਡੀ ਮੈਂ ਓਏ ਹੱਥ ਨਾ ਲਾ ਦੀ ਕੁੜੀ ਨੂੰ, ਹੱਥ ਕਿਵੇਂ ਲਾ ਦੀ, ਹੱਥ ਕਿਵੇਂ ਲਾ ਤੁਸੀਂ? ਤੁਸੀਂ ਆਹ ਕੀ ਮਾਰਿਆ? ਆਹ ਵੇਖੋ, ਆਹ ਵੇਖੋ, ਤੁਹਾਡੀ ਜੰਗਾ ਭੈਣ। ਓਏ ਹੱਥ ਕਿਵੇਂ ਮਾਰਿਆ ਤੁਸੀਂ? ਹੱਥ ਕਿਵੇਂ ਮਾਰਿਆ ਤੁਸੀਂ? ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ ਉਹ ਵੀ ਘਰ ਚਲੋ। ਓਏ ਇਧਰ ਆ, ਇਧਰ ਆ।
ਦੇਖ ਰਹੇ ਸੀ Patiala ਦੇ ਪਿੰਡ ਜਗਤਪੁਰਾ ਦੀਆਂ ਨੇ, ਜਿੱਥੇ ਕਿ ਪੁਲਿਸ ਮੁਲਾਜ਼ਮਾਂ ਤੇ ਪਿੰਡ ਵਿਚਾ ਪਿੰਡ ਵਾਲਿਆਂ ਦੇ ਵਿਚਕਾਰ ਝੜਪ ਹੋ ਗਈ। ਖੂਨੀ ਝੜਪ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ। ਦੱਸ ਦਈਏ ਕਿ ਪੂਰਾ ਮਾਮਲਾ ਇਹ ਹੈ ਕਿ ਸੀਆਈਏ ਸਟਾਫ ਦੇ ਵੱਲੋਂ ਪਿੰਡ ਦੇ ਵਿੱਚ ਰੇਡ ਕੀਤੀ ਗਈ ਸੀ, ਬੀਤੀ ਰਾਤ ਰੇਡ ਕੀਤੀ ਸੀ, ਜਿਸ ਦੌਰਾਨ ਪੁਲਿਸ ਵਾਲਿਆਂ ਦਾ ਇਹ ਕਹਿਣਾ ਹੈ ਕਿ ਪਿੰਡ ਵਾਲੇ ਜਿਸ ਪਰਿਵਾਰ ਦੇ ਉੱਤੇ, ਜਿਸ ਪਿੰਡ ਦੇ ਵਿੱਚ ਰੇਡ ਕਰਨ ਗਏ ਸੀ, ਜਗਤਪੁਰਾ ਉਹ ਪਿੰਡ ਹੈ ਜਿੱਥੇ ਪੁਲਿਸ ਮੁਲਾਜ਼ਮ ਸੀਆਈਏ ਸਟਾਫ ਰੇਡ ਕਰਨ ਗਿਆ ਸੀ, ਉਸ ਜਿਨ੍ਹਾਂ ਮੁਲਜ਼ਮਾਂ ਦੇ ਖਿਲਾਫ ਰੇਡ ਸੀ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਤੇ ਜਿਸ ਤੋਂ ਬਾਅਦ ਅੱਜ ਸਵੇਰ ਦੇ ਸਮੇਂ ਪੁਲਿਸ ਦੇ ਵੱਲੋਂ, ਸੀਆਈਏ ਸਟਾਫ ਦੇ ਵੱਲੋਂ ਮੁੜ ਤੋਂ ਰੇਡ ਕੀਤੀ ਗਈ ਸੀ, ਜਿਸ ਦੌਰਾਨ ਪਿੰਡ ਵਾਲਿਆਂ ਤੇ ਪੁਲਿਸ ਮੁਲਾਜ਼ਮਾਂ ਦੇ ਵਿਚਾਲੇ ਝੜਪ ਹੋ ਗਈ। ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਿ ਕੁਝ ਪੁਲਿਸ ਮੁਲਾਜ਼ਮ ਸਿਵਲ ਵਰਦੀ ਦੇ ਵਿੱਚ ਨੇ ਤੇ ਕੁਝ ਵਰਦੀ ਪਹਿਨੇ ਹੋਏ ਨੇ। ਇਹਨਾਂ ਦੇ ਵੱਲੋਂ ਪਿੰਡ ਵਾਲਿਆਂ ਤੇ ਡੰਡੇ ਵਰਾਏ ਜਾ ਰਹੇ ਨੇ, ਜਿਸ ਦੇ ਵਿੱਚ ਕਿ ਕਈ ਪਿੰਡ ਵਾਲੇ ਜ਼ਖਮੀ ਹੋਏ ਨੇ, ਕਈ ਔਰਤਾਂ ਜ਼ਖਮੀ ਹੋਈਆਂ ਨੇ ਤੇ ਪਿੰਡ ਦੀਆਂ ਔਰਤਾਂ ਦਾ ਪਿੰਡ ਦੀਆਂ ਔਰਤਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਨਾਲ ਧੱਕਾ ਕੀਤਾ ਗਿਆ। ਜਿਸ ਪਰਿਵਾਰ ਦੇ ਉੱਤੇ ਰੇਡ ਕਰਨੀ ਸੀ ਸਿੱਧਾ ਉਸ ਨੂੰ ਫੜਿਆ ਜਾਣਾ ਚਾਹੀਦਾ ਸੀ, ਨਾ ਕਿ ਪੂਰੇ ਪਿੰਡ ਤੇ ਹਮਲਾ ਕੀਤਾ ਜਾਂਦਾ। ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਪਿੰਡ ਵਾਲੇ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ, ਪੱਟ ਦੇ ਵਿੱਚ ਗੋਲੀ ਲੱਗੀ ਦੱਸੀ ਜਾ ਰਹੀ ਹੈ। ਹਾਲਾਂਕਿ ਗੋਲੀ ਕਿਸ ਦੇ ਵੱਲੋਂ ਚਲਾਈ ਗਈ ਹੈ ਸਪਸ਼ਟ ਨਹੀਂ ਹੋਇਆ, ਪਰ ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਜਿਸ ਦੀ ਭੈਣ ਦੇ ਵੱਲੋਂ ਇਹ ਪੂਰੀ ਘਟਨਾ ਦੱਸੀ ਗਈ ਹੈ ਕਿ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਉਸਦੇ ਭਰਾ ਦੇ ਗੋਲੀ ਲੱਗੀ ਹੈ। ਤਾਂ ਦੱਸ ਦਈਏ ਕਿ ਪੂਰਾ ਮਾਮਲਾ Patiala ਦੇ ਪਿੰਡ ਜਗਤਪੁਰਾ ਦਾ ਹੈ, ਜਿੱਥੇ ਕਿ ਸੀਆਈਏ ਸਟਾਫ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ। ਪਿੰਡ ਵਾਲੇ ਕਹਿ ਰਹੇ ਨੇ ਕਿ ਪਿੰਡ ਦੇ ਹੀ ਇੱਕ ਪਰਿਵਾਰ ਦੇ ਵੱਲੋਂ ਸ਼ਰਾਬ ਵੇਚੀ ਜਾਂਦੀ ਹੈ, ਜਿਸ ਦੇ ਉੱਤੇ ਪੁਲਿਸ ਵਾਲਿਆਂ ਨੇ ਰੇਡ ਕਰਨੀ ਸੀ, ਪਰ ਉਸ ਪਰਿਵਾਰ ਦੇ ਉੱਤੇ ਨਹੀਂ, ਸਗੋਂ ਪਿੰਡ ਵਾਲਿਆਂ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ। ਗੋਲੀ ਚੱਲਣ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਵਾਲਿਆਂ ਦੇ ਉੱਤੇ ਡੰਡੇ ਵਰਾਏ ਜਾ ਰਹੇ ਨੇ, ਜਿਸ ਦੇ ਵਿੱਚ ਕਿ ਕਈ ਔਰਤਾਂ ਜ਼ਖਮੀ ਹੋਈਆਂ ਨੇ। ਤੇ ਪੂਰਾ ਮਾਮਲਾ ਇਹ ਹੈ ਕਿ ਬੀਤੀ ਰਾਤ ਵੀ ਜਗਤਪੁਰਾ ਪਿੰਡ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਰੇਡ ਕੀਤੀ ਗਈ ਸੀ ਤੇ ਅੱਜ ਸਵੇਰ ਦੇ ਸਮੇਂ ਵੀ ਰੇਡ ਹੋਈ ਹੈ, ਜਿਸ ਦੇ ਵਿੱਚ ਕਿ ਪੁਲਿਸ ਵਾਲੇ ਇਹ ਕਹਿ ਰਹੇ ਨੇ ਕਿ ਇੱਕ ਮੁਲਜ਼ਮ ਨੂੰ ਫੜ ਲਿਆ ਗਿਆ ਸੀ ਤੇ ਦੂਜੇ ਨੂੰ ਫੜਨਾ ਸੀ, ਪਰ ਇਸੇ ਦੌਰਾਨ ਹੀ ਇਹ ਝੜਪ ਹੋ ਜਾਂਦੀ ਹੈ। ਖੂਨੀ ਝੜਪ ਦੇ ਦੌਰਾਨ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਜਿਸ ਦੇ ਕਿ ਪੱਟ ਦੇ ਵਿੱਚ ਗੋਲੀ ਲੱਗੀ ਹੈ, ਪਰ ਪੁਲਿਸ ਵਾਲੇ ਇਹ ਕਹਿ ਰਹੇ ਨੇ ਕਿ ਬਚਾਅ ਦੇ ਤੌਰ ਤੇ ਗੋਲੀ ਚਲਾਈ ਗਈ ਸੀ ਤੇ ਇਸ ਦੇ ਵਿੱਚ ਇੱਕ ਹੌਲਦਾਰ ਵੀ ਜ਼ਖਮੀ ਹੋਇਆ ਹੈ। ਤਾਂ ਪੂਰਾ ਮਾਮਲਾ patiala ਦੇ ਪਿੰਡ ਜਗਤਪੁਰਾ ਦਾ ਹੈ, ਜਿੱਥੇ ਕਿ ਪੁਲਿਸ ਵਾਲਿਆਂ ਤੇ ਪਿੰਡ ਵਿਚਾਰ ਪਿੰਡ ਵਾਲਿਆਂ ਦੇ ਵਿਚਕਾਰ ਖੂਨੀ ਝੜਪ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਜਾਂਦਾ। ਤਾਂ ਲਗਾਤਾਰ ਕਈ ਪਿਛਲੇ ਦਿਨਾਂ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪੁਲਿਸ ਰੇਡ ਕਰਨ ਜਾਂਦੀ ਹੈ ਤਾਂ ਉੱਥੇ ਹੀ ਪਿੰਡ ਵਾਲੇ ਇੱਕ ਦੂਜੇ ਦੇ ਉੱਤੇ ਝੜਪ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਬੇਹੱਦ ਸ਼ਰਮਨਾਕ ਕਰਨ ਵਾਲੀਆਂ ਖਬਰਾਂ ਨੇ। ਪੁਲਿਸ ਸੁਰੱਖਿਆ ਦੇ ਲਈ ਹੁੰਦੀ ਹੈ, ਜੇਕਰ ਪੁਲਿਸ ਲੋਕਾਂ ਦੀ ਸੁਰੱਖਿਆ ਨਹੀਂ ਕਰੇਗੀ ਤਾਂ ਪੁਲਿਸ ਤੇ ਕੌਣ ਯਕੀਨ ਕਰੇਗਾ? ਤਾਂ ਅਜਿਹੀਆਂ ਘਟਨਾਵਾਂ ਸ਼ਰਮਸਾਰ ਕਰਦੀਆਂ ਨੇ। ਪੁਲਿਸ ਨੂੰ ਵੀ ਇਹ ਚਾਹੀਦਾ ਹੈ ਕਿ ਜਿਹੜਾ ਦੋਸ਼ੀ ਹੈ ਜਾਂ ਮੁਲਜ਼ਮ ਹੈ, ਉਸ ਤੇ ਹੀ ਕਾਰਵਾਈ ਕੀਤੀ ਜਾਵੇ, ਨਾ ਕਿ ਪੂਰੇ ਪਿੰਡ ਦੇ ਉੱਤੇ ਹਮਲਾ ਕਰ ਦਿੱਤਾ ਜਾਵੇ। ਹਾਲਾਂਕਿ ਪੁਲਿਸ ਮੁਲਾਜ਼ਮ ਇਹ ਕਹਿ ਰਹੇ ਨੇ ਕਿ ਅਸੀਂ ਰੇਡ ਕਰਨ ਗਏ ਸੀ ਤੇ ਜਿਸ ਪਰਿਵਾਰ ਤੇ ਰੇਡ ਕਰਨੀ ਸੀ, ਉਸ ਦੇ ਵੱਲੋਂ ਸਾਡੇ ਤੇ ਹਮਲਾ ਕੀਤਾ ਗਿਆ, ਤੇ ਇਸ ਦੇ ਵਿੱਚ ਹਲੇ ਪੂਰਾ ਸਪਸ਼ਟ ਨਹੀਂ ਹੋ ਸਕਿਆ ਕਿ ਇਸ ਦੇ ਵਿੱਚ ਦੋਸ਼ੀ ਕੌਣ ਸੀ ਜਾਂ ਕਸੂਰਵਾਰ ਕੌਣ ਸੀ ਜਿਸ ਦੇ ਵੱਲੋਂ ਕਿ ਹਮਲਾ ਕੀਤਾ ਗਿਆ। ਪਰ ਤਸਵੀਰਾਂ ਸਾਹਮਣੇ ਆਈਆਂ ਨੇ ਪਿੰਡ ਜਗਤਪੁਰਾ ਦੀਆਂ, ਜਿੱਥੇ ਕਿ ਪੁਲਿਸ ਮੁਲਾਜ਼ਮ ਤੇ ਪਿੰਡ ਵਾਲਿਆਂ ਦੇ ਵਿਚਕਾਰ ਝੜਪ ਹੋਈ ਹੈ। ਪੁਲਿਸ ਵਾਲੇ ਪਿੰਡ ਵਾਲਿਆਂ ਤੇ ਡੰਡੇ ਵਰਾ ਰਹੇ ਨੇ। ਕੁਝ ਪੁਲਿਸ ਮੁਲਾਜ਼ਮ ਸਿਵਲ ਵਰਦੀ ਦੇ ਵਿੱਚ ਨੇ ਤੇ ਕੁਝ ਦੇ ਵੱਲੋਂ ਕੁਝ ਵਰਦੀ ਪਹਿਨੇ ਹੋਏ ਨੇ ਤੇ ਕੁਝ ਸਿਵਲ ਦੇ ਵਿੱਚ ਨੇ। ਤਾਂ ਪਿੰਡ ਵਾਲਿਆਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰੇ ਬੰਦੇ ਦੇ ਵਾਲ ਛੇ ਗੋਲੀਆਂ ਦੇ ਫੇਰ ਕੱਢੇ ਨੇ ਇਹਨਾਂ ਨੇ। ਰਾਤ ਕੰਧਾਂ ਟੱਪ ਕੇ, ਰਾਤ ਨਾਲ ਕੰਧਾਂ ਟੱਪ ਕੇ ਜ਼ਬਰਦਸਤੀ ਸਾਡੇ ਜਨਾਨੀਆਂ ਦੇ ਗੱਲ ਪੈ ਗਿਆ, ਬੰਦੇ ਨੇ ਪੈ ਗਿਆ। ਰਾਤ ਨੂੰ ਬੰਦੇ ਮਾਹ ਛਡਾਏ। ਸਾਰਾ ਪਿੰਡ ਗਵਾਹ ਏ। ਇਹਨਾਂ ਨੇ ਡੰਡਾ ਖਿੱਚੋ ਧੂਈ ਕੀਤੀ ਸਾਡੀ।
ਰਾਤ ਆਏ ਨੇ, ਰਾਤ ਆਏ ਨੇ, ਰਾਤ ਆ ਕੇ ਇਹਨਾਂ ਨੇ ਤਲਾਸ਼ੀ ਲਈ ਹੈ, ਘਰੋਂ ਕੋਈ ਚੀਜ਼ ਨਹੀਂ ਮਿਲੀ। ਬੰਦੇ ਚੁੱਕ ਕੇ ਲੈ ਚੱਲੇ ਸੀਗੇ। ਬੰਦਿਆਂ ਨੂੰ ਛਡਾਏ ਨੇ, ਕਹਿੰਦੇ ਮਹੀਨਾ ਸਾਨੂੰ ਦੋ ਮਹੀਨਾ ਲੈ ਗਏ ਨੇ। ਡੈਡੀ ਹੁਣਾਂ ਨੇ ਪੈਸੇ ਦਿੱਤੇ ਨੇ, ਕਹਿੰਦੇ ਪੈਸਾ ਥੋੜਾ, ਸਾਨੂੰ ਜ਼ਿਆਦਾ ਦਿਓ, ਨਹੀਂ ਤਾਂ ਅਸੀਂ ਹੋਰ ਤਰੀਕੇ ਨਾਲ ਫਿਰ ਕਢਾ ਲਾਂਗੇ।
ਰਿਸ਼ਵਤ ਲੈ ਲੈ ਸਾਰੇ।
ਲਗਾਉਂਦੇ ਨੇ ਜੀ ਇਲਜ਼ਾਮ ਕੀ
ਇਲਜ਼ਾਮ ਲਾਉਂਦੇ ਨੇ ਤੁਸੀਂ
ਇੱਕ ਜਣਾ ਬੋਲਣ ਦਿਓ ਜੀ।
ਚੱਲ ਜੀ, ਇੱਕ ਮਿੰਟ। ਪਿੰਡ ਬਲੈਕ ਇਹ ਕਰਦੇ ਹੋਣਗੇ, ਸਾਰਾ ਪਿੰਡ ਤੇ ਨਹੀਂ ਜਾਂ ਬਲੈਕ ਕਰਦਾ। ਇਹਨਾਂ ਨੇ ਅੰਧਾ ਧੁੰਦ ਗੋਲੀਆਂ ਚਲਾਈਆਂ। ਮੈਂ ਇਕੱਲੀ ਬੰਦਾ, ਮੇਰੇ ਸਿਰ ਤੇ ਨਹੀਂ, ਮੈਂ ਆਪਣਾ ਬੇਟਾ ਲੈ ਕੇ ਚੱਲੀ ਆ। ਇਹਨਾਂ ਨੇ ਉੱਥੋਂ ਗੋਲੀਆਂ ਮਾਰੀਆਂ, ਉਹ ਗੋਲੀ ਸਾਡੇ ਚਾਚੇ ਦੇ ਮੁੰਡੇ ਗੋਪੀ ਨੂੰ ਵੱਜੀ ਏ। ਸਾਡੇ ਕੀ ਕਸੂਰ ਹੈ ਜੀ? ਬਲੈਕ ਕਰਦੇ ਹੋਣਗੇ, ਇਹ ਕਰਦੇ ਹੋਣਗੇ, ਅਸੀਂ ਤਾਂ ਨਹੀਂ ਕਰਦੇ। ਜਿੱਧਰ ਪੁਲਿਸ ਹੈ ਆਉਂਦੀ ਏ, ਇਹਨਾਂ ਦੇ ਘਰੋਂ ਥੱਬਿਆਂ ਦੇ ਥੱਬੇ ਪੈਸੇ ਲੈ ਜਾਂਦੀ ਏ। ਉਧਰ ਪੁਲਿਸ ਪੁੱਛਦੀ ਏ ਪਿੰਡ ਵਾਲਿਆਂ ਨੂੰ ਵੀ ਹਾਂ ਵੀ ਅਸੀਂ ਇਹਨਾਂ ਦੇ ਘਰੋਂ ਪੈਸੇ ਲੈ ਕੇ ਜਾਂਦੇ ਆ।
ਬੀਬੀ, ਕੋਈ ਕੋਈ
ਮੈਂ ਤੁਹਾਡੀ ਮੈਂ।
ਓਏ, ਹੱਥ ਨਾਲ ਦੀ ਕੁੜੀ ਨੂੰ। ਹੱਥ ਕਿਵੇਂ ਲਾ ਹੱਥ ਕਿਵੇਂ ਲਾ ਤੁਸੀਂ? ਇਹ ਕੀ ਮਾਰਿਆ? ਆ ਵੇਖੋ, ਆ ਵੇਖੋ, ਤੁਹਾਡੀ ਜੰਨਾ ਭੈਣ। ਓਏ, ਹੱਥ ਕਿਵੇਂ ਮਾਰਿਆ ਤੁਸੀਂ? ਹੱਥ ਕਿਵੇਂ ਮਾਰਿਆ ਤੁਸੀਂ? ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ ਮਾਰੇ ਤੁਸੀਂ ਤੁਹਾਡੀ ਤੁਹਾਡੀ ਦੀ। ਉਹ ਵੀ ਘਰ ਚਲੋ ਓਏ। ਉਹ ਵੀ ਘਰ ਚਲੋ ਓਏ। ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ। ਉਹ ਵੀ ਘਰ ਚਲੋ ਓਏ। ਇਧਰ ਆ, ਇਧਰ ਆ। ਅਸੀਂ ਜੰਨਾ ਭੈਣ। ਓਏ, ਹੱਥ ਕਿਵੇਂ ਮਾਰਿਆ ਤੁਸੀਂ? ਹੱਥ ਕਿਵੇਂ ਮਾਰਿਆ ਤੁਸੀਂ? ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ। ਉਹ ਵੀ ਘਰ ਚਲੋ ਓਏ।
ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ Patiala ਦੇ ਪਿੰਡ ਜਗਤਪੁਰਾ ਦੀਆਂ ਨੇ, ਜਿੱਥੇ ਕਿ ਪੁਲਿਸ ਮੁਲਾਜ਼ਮਾਂ ਤੇ ਪਿੰਡ ਵਾਲਿਆਂ ਦੇ ਵਿਚਕਾਰ ਖੂਨੀ ਝੜਪ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ। ਦੱਸਿਆ ਇਹ ਦੱਸ ਦਈਏ ਕਿ ਪਿੰਡ ਵਾਲਿਆਂ ਦੇ ਵਿੱਚ ਪਿੰਡ ਵਾਲਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ, ਇਲਜ਼ਾਮ ਲਗਾਏ ਜਾ ਰਹੇ ਨੇ, ਜਿਸ ਦੌਰਾਨ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ। ਪਰ ਪੁਲਿਸ ਇਹ ਕਹਿ ਰਹੀ ਹੈ ਕਿ ਰੇਡ ਕਰਨ ਦੇ ਲਈ ਗਈ ਸੀ ਪੁਲਿਸ, ਜਿਸ ਦੌਰਾਨ ਇਹ ਹਮਲਾ ਹੋ ਜਾਂਦਾ ਹੈ। ਖੂਨੀ ਝੜਪ ਹੋਈ ਹੈ Patiala ਦੇ ਪਿੰਡ ਜਗਤਪੁਰਾ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ। ਇਸ ਪੂਰੀ ਘਟਨਾਕ੍ਰਮ ਬਾਰੇ ਜਿਸ ਨੌਜਵਾਨ ਦੇ ਗੋਲੀ ਲੱਗੀ ਹੈ ਉਸ ਦੀ ਭੈਣ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਜਗਤਪੁਰਾ ਦੀਆਂ ਨੇ ਪਟਿਆਲਾ ਦੇ ਵਿੱਚ, ਜਿੱਥੇ ਸਵੇਰ ਦੇ ਸਮੇਂ ਪੁਲਿਸ ਪਾਰਟੀ ਰੇਡ ਕਰਨ ਜਾਂਦੀ ਹੈ ਤਾਂ ਇਸੇ ਦੌਰਾਨ ਹੀ ਪੁਲਿਸ ਦੇ ਵੱਲੋਂ ਪਿੰਡ ਵਾਲਿਆਂ ਤੇ ਇੱਟਾਂ ਵਰਾਈਆਂ ਜਾਂਦੀਆਂ ਨੇ, ਡੰਡੇ ਵਰਾਏ ਜਾ ਰਹੇ ਨੇ, ਤਾਂ ਗੋਲੀ ਚੱਲਣ ਦੀ ਵੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ ਤੇ ਇਸ ਦੀ ਜਾਣਕਾਰੀ ਉਸ ਨੌਜਵਾਨ ਦੀ ਭੈਣ ਦੇ ਵੱਲੋਂ ਦਿੱਤੀ ਗਈ ਹੈ।
ਤੁਹਾਡਾ?
ਮੇਰਾ ਨਾਮ ਹਰਸ਼ਪ੍ਰੀਤ, ਮੈਂ ਬਰ- ਮੇਰਾ ਬ੍ਰਦਰ ਸੀ ਉਹ। ਉਹ ਇੱਥੇ ਸਿਰਫ ਛਡਾਣਾ ਸੀ, ਦੇਖ ਰਹੇ ਗੱਡੀ 'ਚ ਬਿਠਾ ਕੇ ਲਾਠੀਆਂ ਮਾਰ ਰਹੇ ਸੀ ਚਾ- ਸਾਰੇ ਪੁਲਿਸ ਵਾਲੇ, ਕੋਈ ਲੇਡੀਜ਼ ਨਹੀਂ ਸੀ ਉੱਥੇ। ਉਹਨਾਂ ਜਨਾਨੀਆਂ ਨੂੰ ਵੀ ਕੁੱਟਿਆ, ਡੰਡੇ ਮਾਰੇ। ਜਦੋਂ ਇੱਥੇ ਆ ਕੇ ਉਹ ਛਡਾ ਰਿਹਾ, ਉਹਨੂੰ ਗੋਲੀ ਵੀ ਮਾਰੀ। ਮੇਰੇ ਸਾਹਮਣੇ ਦੋ ਗੋਲੀ, ਇੱਕ ਫਾਇਰ ਨਿਕਲਿਆ ਪਿਸਟਲ ਚੋਂ, ਇੱਕ ਬੜੀ ਬੰਦੂਕ ਸੀ, ਉਹਨੇ ਗੋਲੀ ਉਹਦੇ ਵਿੱਚ ਪੱਟ ਤੇ ਵੱਜੀ ਆ ਉਹਦੇ। ਮੇਰੇ ਮੇਰਾ ਫੋਨ ਹੱਥੋਂ ਖੋਹ ਕੇ ਲੈ ਗਏ, ਮੈਂ ਵੀਡੀਓ ਬਣਾ ਰਹੀ ਸੀ। ਸਾਡੇ ਪੱਥਰ ਮਾਰੇ, ਮੈਂ ਤਾਈ ਨੂੰ ਉੱਥੇ ਤੱਕ ਘੜੀਸ ਕੇ ਲੈ ਗਏ, ਉਹਦੇ ਸਿਰ 'ਚ ਡਾਂਗ ਮਾਰੀ, ਉਹਦੇ ਖੂਨ ਖੂਨ ਹੋਇਆ ਪਿਆ ਸੀ।
ਗੋਲੀ ਜਿਹਦੇ ਲੱਗੀ ਆ, ਉਹ ਕੌਣ ਹੈ ਤੁਹਾਡਾ?
ਮੇਰਾ ਬ੍ਰਦਰ।
ਉਹ ਕਿੱਥੇ ਹੁਣ?
ਰਜਿੰਦਰਾ ਚ ਉਹਨੂੰ ਦਾਖਲ ਨਹੀਂ ਕਰਵਾਇਆ ਸੀ, ਮੈਂ ਸਾਨੂੰ ਦਾਖਲ ਕਰਾਇਆ ਹੈ। ਇੱਥੋਂ ਲੰਘਣ ਨਹੀਂ ਦੇ ਰਹੇ ਸੀ, ਸਾਰੇ ਇੱਥੇ ਖੜ ਗਏ ਸੀ ਜਾ ਕੇ, ਰਸਤਾ ਨਹੀਂ ਦਿੱਤਾ ਉਹਨਾਂ ਨੇ, ਉੱਧਰੋਂ ਲੈ ਕੇ ਗਏ ਆ ਚੋਰੀ ਛੁਪੇ।
ਕਿਉਂ ਆਈ ਸੀ ਪੁਲਿਸ ਅੱਜ ਪਿੰਡ ਦੇ ਵਿੱਚ?
ਸਾਨੂੰ ਨਹੀਂ ਪਤਾ ਹੈਗਾ, ਅਸੀਂ ਤਾਂ ਉੱਠ ਕੇ ਆਏ, ਰੋਲਾ ਪੈਰਾ ਦੇਖ ਕੇ ਜਦੋਂ ਛਡਾਣ ਆਏ ਤਾਂ ਸਾਰੇ ਸਾਰਿਆਂ ਨੂੰ ਵਿੱਚ ਹੀ ਮਾਰਨ ਲੱਗ ਗਏ ਸੀ ਉਹ।
ਕਿੰਨੇ ਵਜੇ ਦੀ ਗੱਲ ਹੈ?
ਸਵੇਰੇ ਆ ਥੋੜੀ ਦੇਰ ਪਹਿਲਾਂ ਦੀ ਗੱਲ ਹੈ, ਦਸ ਪੰਦਰਾਂ ਮਿੰਟ।
ਸਾਢੇ ਸੱਤ ਸੱਤ ਵਜੇ ਦੀ ਗੱਲ ਹੈ।
ਹੱਥ ਕਿਵੇਂ ਲਾ ਤੁਸੀਂ? ਹੱਥ ਕਿਵੇਂ ਲਾ ਤੁਸੀਂ? ਤੁਸੀਂ ਆਹ ਕੀ ਮਾਰਿਆ? ਆਹ ਵੇਖੋ, ਆਹ ਵੇਖੋ, ਤੁਹਾਡੀ ਜਨਾ ਪਾਉ। ਓਏ, ਹੱਥ ਕਿਵੇਂ ਮਾਰਿਆ ਤੁਸੀਂ? ਹੱਥ ਕਿਵੇਂ ਮਾਰਿਆ ਤੁਸੀਂ? ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ ਉਹ ਵੀ ਘਰ ਚਲੋ ਓਏ। ਇਧਰ ਆ, ਇਧਰ ਆ। ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ ਉਹ ਵੀ ਘਰ ਚਲੋ ਓਏ। ਇਧਰ ਆ। ਓਏ, ਹੱਥ ਕਿਵੇਂ ਮਾਰਿਆ ਤੁਸੀਂ? ਹੱਥ ਕਿਵੇਂ ਮਾਰਿਆ ਤੁਸੀਂ? ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ।
ਜੋ ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਪਿੰਡ ਜਗਤਪੁਰਾ ਦੀਆਂ ਨੇ, ਜਿੱਥੇ ਕਿ ਪਿੰਡ ਵਾਲਿਆਂ ਤੇ ਪੁਲਿਸ ਮੁਲਾਜ਼ਮਾਂ ਦੇ ਵਿਚਕਾਰ ਖੂਨੀ ਝੜਪ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸੀਆਈਏ ਸਟਾਫ ਦੇ ਵੱਲੋਂ ਪਿੰਡ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਦੌਰਾਨ ਇਹ ਝੜਪ ਹੋ ਜਾਂਦੀ ਹੈ।
ਪੁਲਿਸ ਵਾਲਿਆਂ ਦੇ ਵੱਲੋਂ ਪਿੰਡ ਵਾਲਿਆਂ ਤੇ ਡੰਡੇ ਵਰਾਏ ਜਾ ਰਹੇ ਨੇ। ਤਸਵੀਰਾਂ ਪਟਿਆਲਾ ਦੇ ਪਿੰਡ ਜਗਤਪੁਰਾ ਦੀਆਂ ਨੇ, ਜਿੱਥੇ ਕਿ ਸਵੇਰ ਦੇ ਸਮੇਂ ਪੁਲਿਸ ਪਾਰਟੀ ਦੇ ਵੱਲੋਂ ਰੇਡ ਕੀਤੀ ਗਈ ਸੀ ਤਾਂ ਇਸੇ ਦੌਰਾਨ ਹੀ ਝੜਪ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ, ਗੁੰਡਾਗਰਦੀ ਵੱਧ ਰਹੀ ਹੈ। ਪਿਛਲੇ ਦਿਨ ਦੀ ਗੱਲ ਕੀਤੀ ਜਾਵੇ, ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਜਗਰਾਉਂ ਦੇ ਵਿੱਚ ਵੀ ਇੱਕ ਵੱਡੀ ਵਾਰਦਾਤ ਹੋਈ ਸੀ, ਜਿੱਥੇ ਕਿ ਦੋ ਪੁਲਿਸ ਮੁਲਾਜ਼ਮਾਂ ਦੀ ਜਾਨ ਚਲੀ ਗਈ ਸੀ। ਪੁਲਿਸ ਪਾਰਟੀ ਦੇ ਵੱਲੋਂ ਕਿਸ ਪੁਲਿਸ ਪਾਰਟੀ ਨੂੰ ਕੋਈ ਸੂਹ ਮਿਲੀ ਸੀ, ਜਿਸ ਆਧਾਰ ਤੇ ਸ਼ੱਕੀ ਵਿਅਕਤੀਆਂ ਦਾ ਪਿੱਛਾ ਕੀਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ ਹੀ ਜਿਵੇਂ ਹੀ ਪੁਲਿਸ ਮੁਲਾਜ਼ਮ ਨਵੀਂ ਦਾਣਾ ਮੰਡੀ ਦੇ ਨਜ਼ਦੀਕ ਪਹੁੰਚਦੇ ਨੇ ਤਾਂ ਸ਼ੱਕੀਆਂ ਦੇ ਵੱਲੋਂ ਹੀ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਦੋ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ ਸੀ ਤੇ ਇੱਕ ਜਵਾਨ ਜ਼ਖਮੀ ਹੋ ਗਿਆ ਸੀ, ਜਿਸ ਨੂੰ ਕਿ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਇਸ ਪੂਰੀ ਘਟਨਾਕ੍ਰਮ ਤੋਂ ਬਾਅਦ ਗੈਂਗਸਟਰ ਜੈਪਾਲ ਭੁੱਲਰ ਦਾ ਨਾਮ ਸਾਹਮਣੇ ਆਇਆ ਸੀ ਤੇ ਚਾਰ ਸ਼ੱਕੀ ਵਿਅਕਤੀਆਂ ਦੀਆਂ ਤਸਵੀਰਾਂ ਵੀ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਸਨ। ਤਾਂ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ, ਗੁੰਡਾਗਰਦੀ ਵੱਧ ਰਹੀ ਹੈ। ਅਜਿਹੀਆਂ ਘਟਨਾਵਾਂ ਪੁਲਿਸ ਮੁਲਾਜ਼ਮਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕਰਦੀਆਂ ਨੇ। ਆਖਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਅਜਿਹੀਆਂ ਘਟਨਾਵਾਂ ਕਿਉਂ ਨਹੀਂ ਰੋਕੀਆਂ ਜਾ ਰਹੀਆਂ? ਨਸ਼ੇ ਦੀ ਸਪਲਾਈ ਲਗਾਤਾਰ ਵੱਧ ਰਹੀ ਹੈ। ਇਹ ਜੋ ਪਿਛਲਾ ਮਾਮਲਾ ਸੀ ਜਗਰਾਉਂ ਦੇ ਵਿੱਚ ਹੋਇਆ ਸੀ, ਇਸ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਨੂੰ ਲੈ ਕੇ ਹੀ ਤੱਥ ਸਾਹਮਣੇ ਆਏ ਨੇ। ਤਾਂ ਵੱਡੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਵੱਧ ਰਹੀਆਂ ਨੇ। ਇਸ ਪਿੰਡ ਦੀ ਘਟਨਾ ਦੀ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਇਹ ਕਿਹਾ ਜਾ ਰਿਹਾ ਕਿ ਇੱਕ ਪਿੰਡ ਦੇ ਵਿੱਚ ਪਰਿਵਾਰ ਸੀ ਜਿਹੜਾ ਕਿ ਉਹ ਸ਼ਰਾਬ ਦੀ ਤਸਕਰੀ ਕਰਦਾ ਸੀ, ਉਸੇ ਤੇ ਹੀ ਪੁਲਿਸ ਪਾਰਟੀ ਦੇ ਵੱਲੋਂ ਰੇਡ ਕੀਤੀ ਜਾਣੀ ਸੀ। ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਸ਼ਰਾਬ ਵੇਚੀ ਜਾਂਦੀ ਸੀ ਜਿਸ ਪਰਿਵਾਰ ਦੇ ਉੱਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਸੀ, ਪਰ ਪੂਰੇ ਪਿੰਡ ਦੇ ਉੱਤੇ ਹਮਲਾ ਕਿਉਂ ਕੀਤਾ ਗਿਆ? ਪਿੰਡ ਵਾਲੇ ਪੁਲਿਸ ਵਾਲਿਆਂ ਤੇ ਇਲਜ਼ਾਮ ਲਗਾ ਰਹੇ ਨੇ, ਜਿਹੜੇ ਵੀ ਮੁਲਜ਼ਮ ਸਨ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਸੀ, ਪਰ ਪੂਰੇ ਪਿੰਡ ਵਾਲਿਆਂ ਤੇ ਹਮਲਾ ਕਿਉਂ ਕੀਤਾ ਗਿਆ? ਤਾਂ ਪਿਛਲੇ ਦਿਨੀ ਵੀ ਹੋਰ ਵੀ ਅਜਿਹੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਲਿਸ ਪਾਰਟੀ ਜਦੋਂ ਰੇਡ ਕਰਨ ਜਾਂਦੀ ਹੈ ਤਾਂ ਪਿੰਡ ਵਾਲਿਆਂ ਦੇ ਨਾਲ ਹੀ ਆਪਸ ਦੇ ਵਿੱਚ ਭਿੜ ਜਾਂਦੀ ਹੈ। ਤੇ ਹੁਣ ਅੱਜ ਤਾਜ਼ਾ ਤਸਵੀਰਾਂ ਪਟਿਆਲਾ ਦੇ ਪਿੰਡ ਜਗਤਪੁਰਾ ਤੋਂ ਸਾਹਮਣੇ ਆਈਆਂ ਨੇ, ਜੋ ਕਿ ਦੇਵੀਗੜ੍ਹ ਦੇ ਦੇਵੀਗੜ੍ਹ ਦੇ ਕੋਲ ਪਿੰਡ ਪੈਂਦਾ ਹੈ ਜਗਤਪੁਰਾ। ਇੱਥੇ ਪੁਲਿਸ ਪਾਰਟੀ ਸਵੇਰ ਦੇ ਸਮੇਂ ਰੇਡ ਕਰਨ ਗਈ ਸੀ, ਸੀਆਈਏ ਸਟਾਫ ਦੇ ਵੱਲੋਂ ਰੇਡ ਕੀਤੀ ਗਈ ਸੀ, ਬੀਤੀ ਰਾਤ ਵੀ ਰੇਡ ਕੀਤੀ ਗਈ ਸੀ। ਤਾਂ ਪੁਲਿਸ ਮੁਲਾਜ਼ਮ ਇੱਕ ਪਾਸੇ ਕਹਿ ਰਹੇ ਨੇ ਕਿ ਬੀਤੀ ਰਾਤ ਜਦੋਂ ਰੇਡ ਕਰਨ ਗਏ ਸੀ ਤਾਂ ਹਮਲਾ ਕਰ ਦਿੱਤਾ ਗਿਆ ਸੀ ਪੁਲਿਸ ਮੁਲਾਜ਼ਮਾਂ ਦੇ ਉੱਤੇ, ਜਿਸ ਕਾਰਨ ਸਵੇਰ ਦੇ ਸਮੇਂ ਤੜਕਸਾਰੇ ਰੇਡ ਕੀਤੀ ਗਈ ਹੈ ਤੇ ਇਸ ਦੌਰਾਨ ਹੀ ਪੁਲਿਸ ਵਾਲਿਆਂ ਤੇ ਪਿੰਡ ਵਾਲਿਆਂ ਦੇ ਵਿਚਕਾਰ ਝੜਪ ਹੋ ਜਾਂਦੀ ਹੈ। ਤੇ ਪੁਲਿਸ ਵਾਲੇ ਕਹਿ ਰਹੇ ਨੇ ਕਿ ਬਚਾਅ ਦੇ ਬਚਾਅ ਦੇ ਲਈ ਗੋਲੀ ਚਲਾਈ ਗਈ ਸੀ, ਜਿਸ ਦੌਰਾਨ ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਨੌਜਵਾਨ ਜ਼ਖਮੀ ਹੋਇਆ ਹੈ। ਪਹਿਲਾਂ ਪਿੰਡ ਵਾਲਿਆਂ, ਜਿਸ ਨੌਜਵਾਨ ਦੇ ਗੋਲੀ ਲੱਗੀ ਸੀ ਉਸ ਦੀ ਭੈਣ ਦੇ ਵੱਲੋਂ ਇਸ ਦੀ ਪੂਰੀ ਜਾਣਕਾਰੀ ਦਿੱਤੀ ਗਈ ਸੀ ਤੇ ਪੁਲਿਸ ਵਾਲੇ ਕਹਿ ਰਹੇ ਨੇ ਕਿ ਬਚਾਅ ਦੇ ਤੌਰ ਤੇ ਪੁਲਿਸ ਵਾਲਿਆਂ ਦੇ ਵੱਲੋਂ ਗੋਲੀ ਚਲਾਈ ਗਈ ਸੀ।
ਮੈਂ ਆਹ ਤੁਹਾਡੀ ਮੈਂ
ਇਹ ਕੀ ਕਿਹੜੀ ਜਗ੍ਹਾ ਪੈਂਦੀ ਹੈ?
ਬੀਤੀ ਰਾਤ ਜਗਤਪੁਰਾ ਪਿੰਡ ਦੇ ਵਿੱਚ ਸੀਆਈਏ ਦੀ ਪਾਰਟੀ ਨੇ ਰੇਡ ਕੀਤੀ ਸੀ। ਇਹ ਜਿਹੜੇ ਹਰਭਜਨ ਸਿੰਘ ਤੇ ਉਹਦੇ ਦੋਵੇਂ ਲੜਕੇ ਨੇ ਤੇ ਹੋਰ ਲੇਡੀ ਤੇ ਅਨਨੋਨ ਬੰਦੇ, ਇਹ ਜਿਹੜੇ ਉਹ ਸੀਆਈਏ ਦੀ ਪਾਰਟੀ ਦੇ ਗਲ ਪੈ ਗਏ ਸੀ ਤੇ ਅੱਗੋਂ ਕੁੱਟਮਾਰ ਵੀ ਕੀਤੀ ਸੀ, ਜਿਹਦੇ ਸੰਬੰਧੀ ਐਫ ਆਈ ਆਰ ਨੰਬਰ ਉਨਾਸੀ ਮਿਤੀ ਵੀਹ ਪੰਜ ਵੀਹ ਸੌ ਇੱਕੀ ਅੰਡਰ ਸੈਕਸ਼ਨ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਬੱਤੀ ਆਈ ਪੀ ਸੀ ਇਹਨਾਂ ਦੇ ਖਿਲਾਫ ਦਰਜ ਕੀਤੀ। ਅੱਜ ਸਵੇਰ ਸਾਢੇ ਸੱਤ ਵਜੇ ਦੇ ਕਰੀਬ ਸੀਆਈਏ ਦੀ ਪਾਰਟੀ ਫੇਰ ਦੁਬਾਰਾ ਰੇਡ ਕਰਕੇ ਇਹਨਾਂ ਨੂੰ ਫੜਨ ਵਾਸਤੇ ਆਈ, ਤਾਂ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਫੜ ਲਿਆ ਸੀਗਾ ਤੇ ਇਹਨਾਂ ਨੇ ਮਜ਼ਾਮਤ ਕਰਕੇ ਕਰੀਬ ਕਾਫੀ ਬੰਦਿਆਂ ਨੇ ਮਤਲਬ ਉਹ ਬੰਦਾ ਛਡਾ ਲਿਆ, ਨਾਲੇ ਫਾਇਰ ਕੀਤਾ। ਜਿਹੜਾ ਫਾਇਰ ਸੀ ਹੌਲਦਾਰ ਰਾਜਾ ਰਾਮ ਦੇ ਲੱਗਾ, ਰਾਜਾ ਸਿੰਘ ਦੇ। ਤੇ ਉਦੋਂ ਬਾਅਦ ਜਿਹੜਾ ਹੈਗਾ ਸੀਆਈਏ ਦੇ ਵੀ ਇੱਕ ਮੁਲਾਜ਼ਮ ਨੇ ਆਪਣੇ ਬਚਾਓ ਵਾਸਤੇ ਹਵਾਈ ਫਾਇਰ ਕਰਕੇ ਇਹਨਾਂ ਨੂੰ ਭਜਾਇਆ ਤੇ ਅਜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਦਾਖਲ ਨੇ ਰਜਿੰਦਰਾ 'ਚ। ਉਹਨਾਂ ਦੇ ਬਿਆਨ ਲੈਣ ਹਾਸਲ ਕਰਨ ਉਪਰੰਤ ਜਿਹੋ ਜੀ ਕਾਰਵਾਈ ਬਣਦੀ ਹੋਈ ਅਮਲ 'ਚ ਲਿਆਂਦੀ।
ਰੇਡ ਕਾਰਨ ਕੀ ਸੀ? ਰੇਡ ਕਰਨਾ ਕੋਈ ਨਸ਼ਾ ਵਗੈਰਾ ਵੇਚਦੇ ਸੀ ਜਾਂ ਦਾਰੂ ਕਿਵੇਂ?
ਇਹਨਾਂ ਦੇ ਸ਼ਰਾਬ ਵਗੈਰਾ ਦੇ ਕਈ ਪਰਚੇ ਦਰਜ ਨੇ ਪਹਿਲਾਂ, ਕ੍ਰਿਮੀਨਲ ਬੰਦੇ ਆ।
ਹੁਣ ਕੁਝ ਬਰਾਮਦੀ ਹੋਈ ਹੈ ਜੀ?
ਨਹੀਂ, ਅਜੇ ਕੋਈ ਬਰਾਮਦੀ ਨਹੀਂ।
ਮਾਰਿਆ, ਆ ਵੇਖੋ, ਆ ਵੇਖੋ, ਤੁਹਾਡੀ ਜਨਾ ਭੈਣ। ਓਏ, ਹੱਥ ਕਿਉਂ ਮਾਰਿਆ ਤੁਸੀਂ? ਹੱਥ ਕਿਉਂ ਮਾਰਿਆ ਤੁਸੀਂ? ਹੈਂ, ਹੱਥ ਕਿਉਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ। ਤੁਸੀਂ ਘਰ ਚਲੋ ਓਏ। ਦੇਖੋ, ਆ ਵੇਖੋ, ਤੁਹਾਡੀ ਜਨਾ ਭੈਣ। ਓਏ, ਹੱਥ ਕਿਉਂ ਮਾਰਿਆ ਤੁਸੀਂ? ਹੱਥ ਕਿਉਂ ਮਾਰਿਆ ਤੁਸੀਂ? ਹੈਂ, ਹੱਥ ਕਿਉਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ। ਤੁਸੀਂ ਘਰ ਚਲੋ ਓਏ। ਇਧਰ ਆ, ਇਧਰ ਆ। ਚਲਾ ਦੀ ਕੁੜੀ ਨੂੰ। ਹੱਥ ਕਿਵੇਂ ਲਾ ਤੁਸੀਂ? ਹੱਥ ਕਿਵੇਂ ਲਾ ਤੁਸੀਂ? ਤੁਸੀਂ ਆਹ ਕੀ ਮਾਰਿਆ? ਆ ਵੇਖੋ, ਆ ਵੇਖੋ, ਤੁਹਾਡੀ ਜਨਾ ਭੈਣ। ਓਏ, ਹੱਥ ਕਿਉਂ ਮਾਰਿਆ ਤੁਸੀਂ? ਹੱਥ ਕਿਉਂ ਮਾਰਿਆ ਤੁਸੀਂ? ਹੈਂ, ਹੱਥ ਕਿਉਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ।
ਉਹ ਵੀ ਘਰ ਚਲੋ ਓਏ। ਉਹ ਇਧਰ ਆ, ਇਧਰ ਆ।
ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਪਿੰਡ ਜਗਤਪੁਰਾ ਦੀਆਂ ਨੇ, ਜਿੱਥੇ ਕਿ ਪੁਲਿਸ ਪਾਰਟੀ ਤੇ ਪਿੰਡ ਵਾਲਿਆਂ ਦੇ ਵਿਚਕਾਰ ਝੜਪ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਦੌਰਾਨ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਪੱਟ ਦੇ ਵਿੱਚ ਗੋਲੀ ਲੱਗੀ ਦੱਸੀ ਜਾ ਰਹੀ ਹੈ। ਤਾਂ ਪੁਲਿਸ ਵਾਲੇ ਕਹਿ ਰਹੇ ਨੇ ਕਿ ਬਚਾਅ ਦੇ ਤੌਰ ਤੇ ਗੋਲੀ ਚਲਾਈ ਗਈ ਸੀ। ਤਾਂ ਪੂਰਾ ਮਾਮਲਾ ਪਿੰਡ ਜਗਤਪੁਰਾ ਦਾ ਹੈ, ਜਿੱਥੇ ਕਿ ਸੀਆਈਏ ਸਟਾਫ ਦੇ ਵੱਲੋਂ ਰੇਡ ਕੀਤੀ ਗਈ ਸੀ, ਜਿਸ ਦੌਰਾਨ ਪਿੰਡ ਵਾਲਿਆਂ ਤੇ ਪੁਲਿਸ ਵਿੱਚ ਪੁਲਿਸ ਵਾਲਿਆਂ ਦੇ ਵਿਚਕਾਰ ਝੜਪ ਹੋ ਜਾਂਦੀ ਹੈ ਤੇ ਇਸ ਦੇ ਦੌਰਾਨ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ। ਪੁਲਿਸ ਵਾਲੇ ਕਹਿ ਰਹੇ ਨੇ ਕਿ ਸ਼ਰਾਬ ਨੂੰ ਲੈ ਕੇ ਇੱਕ ਪਰਿਵਾਰ ਦੇ ਉੱਤੇ ਰੇਡ ਕੀਤੀ ਗਈ ਸੀ, ਜਿਸ ਦੇ ਕਿ ਪਰਿਵਾਰਕ ਮੈਂਬਰਾਂ ਨੂੰ ਫੜਨਾ ਸੀ ਤੇ ਇੱਕ ਮੁਲਜ਼ਮ ਨੂੰ ਫੜ ਵੀ ਲਿਆ ਗਿਆ ਸੀ ਤੇ ਇਸੇ ਦੌਰਾਨ ਹੀ ਪਿੰਡ ਵਾਲਿਆਂ ਦੇ ਨਾਲ ਝੜਪ ਹੋ ਜਾਂਦੀ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਦੇ ਵੱਲੋਂ ਪਿੰਡ ਵਾਲਿਆਂ ਤੇ ਡੰਡੇ ਵਰਾਏ ਜਾ ਰਹੇ ਨੇ, ਇੱਟਾਂ ਚਲਾਈਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਪਟਿਆਲਾ ਦੇ ਪਿੰਡ ਜਗਤਪੁਰਾ ਦੀਆਂ ਨੇ, ਜਿੱਥੇ ਕਿ ਸਵੇਰ ਦੇ ਸਮੇਂ ਸੀਆਈਏ ਸਟਾਫ ਦੇ ਵੱਲੋਂ ਰੇਡ ਕੀਤੀ ਗਈ ਸੀ। ਤਾਂ ਇਸੇ ਦੌਰਾਨ ਹੀ ਪੁਲਿਸ ਵਾਲਿਆਂ ਤੇ ਪਿੰਡ ਵਾਲਿਆਂ ਦੇ ਵਿਚਕਾਰ ਝੜਪ ਹੋ ਜਾਂਦੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪਿੰਡ ਦੇ ਸਰਪੰਚ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ।
ਸੀਗਾ ਇੱਥੇ ਬਾਹਰ।
ਭਾਜੀ, ਨਾਮ ਕੀ ਹੈ ਤੁਹਾਡਾ ਤੇ ਪਿੰਡ 'ਚ?
ਮੇਰਾ ਮੇਰਾ ਅਮਰਜੀਤ ਸਿੰਘ ਹੈ, ਡੇਰਾ ਜਗਤਪੁਰਾ, ਪਟਿਆਲਾ ਡਿਸਟ੍ਰਿਕਟ।
ਹਾਂਜੀ, ਤੁਸੀਂ ਸਰਪੰਚ ਹੋ?
ਹਾਂਜੀ ਹਾਂਜੀ।
ਹਾਂਜੀ।
ਤੇ ਇਹ ਇਹ ਮੈਂ ਸਵੇਰੇ ਸੋ ਰਿਹਾ ਸੀਗਾ, ਮੈਨੂੰ ਆਵਾਜ਼ਾਂ ਆ ਰਹੀਆਂ, ਕੁਝ ਬੁਲਾਣ ਆਏ ਬੱਚੇ ਇੱਥੇ ਕਿ ਐ ਇੱਥੇ ਕੁੱਟਮਾਰ ਚੱਲ ਰਹੀ ਪੁਲਿਸ ਨਾਲ।
ਹੂੰ
ਤੇ ਜਦੋਂ ਮੈਂ ਬਾਹਰ ਗਿਆ, ਮੈਂ ਉਹਨਾਂ ਨੂੰ ਹੱਥ ਜੋੜੇ, ਪਤਾ ਲੱਗਿਆ ਸੀ ਸਟਾਫ ਤੋਂ ਸਟਾਫ ਹੈ, ਹੱਥ ਜੋੜੇ ਵੀ ਚਲੋ ਕੋਈ ਨਾ, ਆਪਾਂ ਬਹਿ ਕੇ ਦੇਖ ਲੈਂਦੇ ਆ।
ਹੂੰ
ਇੰਨੇ ਨੂੰ ਉਹਨਾਂ ਜਨਾਨੀਆਂ ਅੰਦਰੋਂ ਆ ਗਈਆਂ, ਉਹ ਕਹਿੰਦੇ ਵੀ ਸਾਨੂੰ ਵੀ ਡਾਂਗਾ ਡੂੰਗਾ ਮਾਰੀਆਂ ਨੇ। ਜਨਾਨੀਆਂ ਦੇ ਮੂੰਹ ਮਾ ਖੂਨ ਨਿਕਲਿਆ ਸੀ। ਜਿਹੜਾ ਭੁਪਿੰਦਰ ਦੀ ਘਰ ਦੀ ਦੇ ਇੱਕ ਉਹਨਾਂ ਦੀ ਬਾਬੀ ਕਹਿੰਦੇ ਬਾਬੇ ਸੁਖਵਿੰਦਰ ਦੀ ਘਰ ਦੀ, ਉਹਦੇ ਵੀ ਮੂੰਹ ਨੂੰ ਖੂਨ ਖਾ ਡਾਂਗਾ ਡੂੰਗਾ ਮਾਰੀਆਂ।
ਹੂੰ ਹੂੰ
ਚਲੋ ਲੇਡੀਜ਼ ਨਹੀਂ ਸੀ ਕੁੱਟਣੀ ਚਾਹੀਦੇ। ਤੇ ਉਸ ਤੋਂ ਬਾਅਦ ਜਦੋਂ ਉਹ ਅਸੀਂ ਮੈਂ ਇਹਨਾਂ ਰੋਕ ਰਿਹਾ, ਸਾਰੇ ਫਟਾਫਟ ਚੱਲ ਰਹੀ ਹੈ। ਇਹਨਾਂ ਨੂੰ ਪਿੰਡ ਵਾਲੇ ਜਿਹੜੇ ਬੰਦੇ ਮੁੰਡੇ ਛਡਾ ਰਹੇ ਸੀ, ਇਹਨਾਂ ਜਦੋਂ ਰੋਲਾ ਰੱਪਾ ਪਿਆ, ਇਹ ਨਹੀਂ ਪਤਾ ਹੁਣ ਵਿੱਚੋਂ ਕੋਈ ਸ਼ਰਾਰਤੀ ਬੰਦੇ ਸੀ ਕੌਣ ਸੀ, ਜੋ ਝਗੜਾ ਹੋਇਆ ਵੱਧ ਗਿਆ ਕੰਮ। ਉਹਨਾਂ ਨੇ ਉੱਥੋਂ ਖੜ ਕੇ ਫੈਰ ਮਾਰਿਆ, ਜਿਵੇਂ ਰਿਵਾਲਵਰ ਚੱਲਿਆ ਐ ਲੱਗਿਆ। ਮੈਂ ਵੀ ਲੁੱਕ ਗਿਆ ਗੱਡੀ ਪਿੱਛੇ, ਜਿਵੇਂ ਏ ਕੇ ਸੰਤਾਲੀ ਚੱਲੀ ਹੁੰਦੀ ਲੱਗਦੀ, ਪਰ ਮੈਂ ਆਪਣੇ ਬਚਾਅ ਵਾਸਤੇ ਮੈਂ ਲੰਮੇ ਪੈ ਗਿਆ, ਮੈਂ ਖੁਦ ਆਪਣਾ ਆਪ ਸਾਂਭਿਆ।
ਹੂੰ ਹੂੰ
ਤੇ ਇਹਨਾਂ ਨੂੰ ਇੱਕ ਬ- ਗੁਰਪ੍ਰੀਤ ਸਿੰਘ ਸੀ, ਸਾਡਾ ਗੋਪੀ ਮੁੰਡਾ, ਕਾਫੀ ਦੇਰ ਤੋਂ ਪੜ੍ਹ ਰਿਹਾ ਆਪਣੇ ਭੂਆ ਕੋਲੇ, ਇੱਥੇ ਆਇਆ ਸੀਗਾ ਦੋ ਤਿੰਨ ਦਿਨ ਤੋਂ।
ਹੂੰ
ਉਹਦੇ ਪੱਟ 'ਚ ਗੋਲੀ ਵੱਜੀ, ਉਹ ਚੌਂਕ 'ਚ ਡਿੱਗਾ ਪਿਆ ਸੀ, ਉਹਨੂੰ ਕੋਈ ਚੱਕੇ ਨਾ ਤੇ ਗੱਡੀ ਵਿੱਚ ਪਾਇਆ, ਗੱਡੀ ਨਾ ਕੋਈ ਚਲਾਵੇ, ਅੱਗੇ ਖੜੇ ਸੀ, ਡਰਦਾ ਕੋਈ ਜਾਵੇ ਨਾ।
ਹੂੰ ਹੂੰ
ਚਲੋ ਮੇਰਾ ਫਰਜ਼ ਸੀਗਾ ਸਰਪੰਚ ਹੋਣ ਦੇ ਨਾਤੇ, ਮੈਂ ਆਪਣੀ ਗੱਡੀ ਚੱਕੀ, ਮੈਂ ਆਪਣੀ ਗੱਡੀ 'ਚ ਬਿਠਾਇਆ ਉਹਨੂੰ, ਮੈਂ ਇੱਧਰ ਦੀ ਲੈ ਗਿਆ, ਉਹਨੂੰ ਰਜਿੰਦਰਾ ਦਾਖਲ ਕਰਾਤਾ।
ਹੂੰ
ਚਲੋ ਜਿੰਨਾ ਫਰਜ਼ ਸੀ ਨਿਭਾਇਆ, ਬਾਕੀ ਦੇਖੋ ਕਿ
ਨਹੀਂ, ਅਜਿਹਾ ਕੀ ਹੋ ਗਿਆ ਸੀ ਪਿੰਡ 'ਚ ਕਿ ਗੋਲੀਆਂ ਚੱਲ ਗਈਆਂ?
ਸਰ ਪਤਾ ਨਹੀਂ ਸਵੇਰੇ ਹੁਣ ਮੈਂ ਉੱਠ, ਮੈਂ ਤੇ ਆਪ ਮੈਂ ਕੁਛ ਚਾਹ ਨਹੀਂ ਪੀਤੀ, ਮੈਂ ਤੇ ਆਪ ਅਹ, ਕੈਪਰੀ ਪਾਈ ਹੋਈ ਹੈ, ਮੈਂ ਤੇ ਚੰਗੀ ਤਰ੍ਹਾਂ ਪਤਾ ਲੱਗਿਆ।
ਤੇ ਲੋਕਾਂ ਦਾ ਕਹਿਣਾ ਕਿ ਇਹ ਜਿਹੜੇ ਸੀਗੇ ਸ਼ਰਾਬ ਦਾ ਕੰਮ ਕਰਦੇ।
ਹਾਂ ਸਰ, ਇਹ ਕਰਦੇ ਆ ਸ਼ਰਾਬ ਦਾ ਕੁਝ ਐਵੇਂ ਮੈਟਰ ਇਹਨਾਂ ਦਾ।
ਹੂੰ
ਤੇ ਚਲੋ ਪਰ ਇਹ ਗੋਲੀ ਦਾ ਮੈਟਰ ਤਾਂ ਕੋਈ ਹੈ ਨਹੀਂ ਸੀਗਾ, ਉਹਨਾਂ ਕੇ ਰੇਡ ਮਾਰਦੇ ਤੇ ਫੜੀ ਨਹੀਂ ਚੱਕ ਕੇ ਲੈ ਜਾਂਦੇ ਉਹਨਾਂ ਨੂੰ।
ਹੂੰ ਹੂੰ ਤੇ ਰਾਤ ਵੀ ਪੁਲਿਸ ਆਈ ਸੀ?
ਤੇ ਰਾਤ ਵੀ ਆਏ ਸੀਗੇ ਪੁਲਿਸ ਵਾਲੇ, ਸਾਰੇ ਬੱਚੇ ਖੜੇ, ਮੈਨੂੰ ਬੁਲਾਇਆ ਇਹਨਾਂ ਨੇ ਰਾਤ ਵੀ।
ਹੂੰ
ਚਲੋ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹਨਾਂ ਦਾ ਵੀ ਚਲੋ ਨਹੀਂ ਹੈਗਾ ਕੋਈ ਮੈਟਰ ਤੇ ਛੱਡੋ, ਦਫਾ ਕਰੋ ਇਹਨਾਂ ਨੂੰ।
ਹੂੰ
ਹੁਣ ਇਹ ਨਹੀਂ ਪਤਾ ਕੀ ਇਹ ਦਰੂਨੀ ਘੁੰਡੀ ਇਹਨਾਂ ਦੀ ਉਹਨਾਂ ਨੂੰ।
ਕਿਹੜੀ ਕਿਹੜੀ ਪੁਲਿਸ ਆਉਂਦੀ ਹੈ?
ਇਹ ਸਰ, ਇਹ ਤਾਂ ਘਸੌਰ ਦੀ ਪੁਲਿਸ ਨਹੀਂ ਹੈਗੀ ਸੀ, ਕੋਈ ਬਾਹਰ ਦੀ ਪੁਲਿਸ ਸੀ।
ਅੱਛਾ।
ਹਾਂ, ਕੋਈ
ਕਿਹੜੀ ਬੰਦੂਕ ਨਾਲ ਫਾਇਰਿੰਗ ਕੀਤੀ ਗਈ ਹੈ ਜੀ?
ਇੱਕ ਤਾਂ ਰਿਵਾਲਵਰ ਸੀ, ਇੱਕ ਜਿਵੇਂ ਇੱਕ ਸੰਤਾਲੀ ਨੂੰ ਚੱਲੀ ਆ, ਉੱਪਰੋਂ ਰੱਖ ਕੇ ਆਇਆ। ਮੈਂ ਦੇਖਿਆ, ਮੈਂ ਤੇ ਫਿਰ ਲੁੱਕ ਗਿਆ ਟਰੱਕ ਪਿੱਛੇ। ਮੈਂ ਜੋ ਗੋਲੀ ਚੱਲੀ ਮੈਨੂੰ ਪਤਾ ਸੀਗਾ ਮੈਂ ਗੋਲੀ ਚੱਲ ਰਹੀ ਇੱਧਰੋਂ, ਮੈਂ ਲੁੱਕ ਗਿਆ, ਆਪਣਾ ਬਚਾਅ ਕੀਤਾ।
ਅੱਛਾ। ਹੂੰ।
ਮੁੜ ਕੇ ਮੈਂ ਦੇਖਿਆ
ਹੁਣ ਕੀ ਕਹੋਗੇ ਜਿਹੜੀ ਇਹ ਪੁਲਿਸ ਨੇ ਕਾਰਵਾਈ ਕੀਤੀ ਗੋਲੀ ਚਲਾਉਣ ਵਾਲੀ, ਇਹਦੇ ਬਾਰੇ ਕੀ ਸੋਚਦੇ ਹੋ?
ਇਹ ਘਟਨਾ ਸਹੀ ਨਹੀਂ ਕੀਤੀ ਪੁਲਿਸ ਨੇ।
ਹੂੰ।
ਕੋਈ ਸੀਗਾ ਮੈਟਰ, ਪੰਚਾਇਤ ਇਕੱਠੀ ਕਰਦੇ ਬਹਿੰਦੇ ਕਰਦੇ ਹਨਾ ਜੀ।
ਹੂੰ।
ਬਾਕੀ ਹੁਣ ਦੇਖੋ ਬੱਚਾ ਵੀ ਦਾਖਲ ਹੈ ਉੱਧਰ, ਉਹ ਮੈਂ ਉਹਨੂੰ ਛੱਡ ਕੇ ਆਇਆ।
ਜੀ।
ਥੋੜਾ ਜਿਹਾ ਹੁਣ ਉਹ ਸੌਣ ਜਿਹਾ ਲੱਗਿਆ ਸੀਗਾ, ਮੈਂ ਉਹਨੂੰ ਗੱਲਾਂ ਕਰਦਾ ਰਿਹਾ, ਕੁਝ ਹੋਵੇ ਜਵਾਕ ਦਿਲ ਛੱਡਣਾ ਜਾਵੇ।
ਹੂੰ।
ਉਹ ਮੈਂ ਫਰੂਟੀ ਲੈ ਦਿੱਤੀ ਰਸਤੇ, ਬੜਾ ਕੁਝ ਚਲੋ ਕਰਕੇ ਆਇਆ, ਦਾਖਲ ਕਰਾਇਆ ਉਹਨੂੰ ਮੈਂ।
ਕਿੰਨੇ ਕਿੰਨੇ ਲੱਗੀਆਂ ਗੋਲੀਆਂ?
ਉਹਦੀ ਇੱਕ ਲੱਗੀ ਹੈ, ਉਹਦਾ ਕੋਈ ਹੈ ਅਠਾਰਾਂ ਤੋਂ ਉੱਨੀ ਸਾਲ ਦਾ ਜਵਾਕ ਹੋਣਾ ਜੀ, ਸ਼ਾਇਦ
ਕਿੰਨੇ ਕੁ ਸਾਲ ਦਾ ਜਵਾਕ ਸੀਗਾ?
ਕੀ ਮੰਗ ਕਰਦੇ ਹੋ ਜੀ ਉੱਪਰ ਅਧਿਕਾਰੀਆਂ ਤੋਂ?
ਅਠਾਰਾਂ। ਮੰਗ ਕੀ ਕਰਨੀ ਜੀ, ਇਹਦੀ ਜਾਂਚ ਕੀਤੀ ਜਾਵੇ, ਜਿਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ। ਆਪਾਂ ਕੋਈ ਇਹ ਨਹੀਂ ਕਹਿੰਦੇ ਕਿਸੇ ਨੂੰ, ਇਹ ਸਾਰੀ ਜਾਂਚ ਕੀਤੀ ਹੈ, ਅਧਿਕਾਰੀ ਆਏ ਨੇ ਵੱਡੇ, ਜਾਂਚ ਕਰਨ ਆਪਣੀ।
ਹੂੰ। ਹੂੰ। ਠੀਕ ਹੈ।
ਹੱਥ ਕਿਵੇਂ ਮਾਰਿਆ ਤੁਸੀਂ? ਹੱਥ ਕਿਵੇਂ ਮਾਰਿਆ ਤੁਸੀਂ? ਹਾਂ, ਹੱਥ ਕਿਵੇਂ ਮਾਰਿਆ ਤੁਸੀਂ?
ਮੈਂ ਤੁਹਾਡੀ ਮੈਂ ਓਏ ਹੱਥ ਨਾਲ ਦੀ ਕੁੜੀ ਨੂੰ, ਹੱਥ ਕਿਵੇਂ ਲਾ ਤੁਸੀਂ? ਹੱਥ ਕਿਵੇਂ ਲਾ ਤੁਸੀਂ? ਤੁਸੀਂ ਆਹ ਕੀ ਮਾਰਿਆ? ਆਹ ਵੇਖੋ, ਆਹ ਵੇਖੋ, ਤੁਹਾਡੀ ਜੰਨਾ ਭੈਣ। ਓਏ ਹੱਥ ਕਿਵੇਂ ਮਾਰਿਆ ਤੁਸੀਂ? ਹੱਥ ਕਿਵੇਂ ਮਾਰਿਆ ਤੁਸੀਂ? ਹੈਂ, ਹੱਥ ਕਿਵੇਂ ਮਾਰਿਆ ਤੁਸੀਂ? ਤੁਹਾਡੀ ਤੁਹਾਡੀ ਦੀ।
ਘਟਨਾ ਬਾਰੇ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਸਵੇਰ ਦੇ ਸਮੇਂ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਮਿਲੀ ਸੀ, ਜਿਸ ਦੌਰਾਨ ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਪੁਲਿਸ ਵਾਲਿਆਂ ਦੇ ਵੱਲੋਂ ਪਿੰਡ ਵਾਲਿਆਂ ਤੇ ਹਮਲਾ ਕੀਤਾ ਗਿਆ ਹੈ, ਜਿਸ ਦੌਰਾਨ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ ਤੇ ਉਹਨਾਂ ਦੇ ਵੱਲੋਂ ਹੀ ਉਸ ਨੌਜਵਾਨ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਪਟਿਆਲਾ ਦੇ ਪਿੰਡ ਜਗਤਪੁਰਾ ਦੀ ਘਟਨਾ ਹੈ, ਜਿੱਥੇ ਕਿ ਸੀਆਈਏ ਸਟਾਫ ਦੇ ਵੱਲੋਂ ਰੇਡ ਕੀਤੀ ਗਈ ਸੀ। ਤਾਂ ਇਸੇ ਦੌਰਾਨ ਹੀ ਪਿੰਡ ਵਾਲਿਆਂ ਤੇ ਪੁਲਿਸ ਵਾਲਿਆਂ ਦੇ ਵਿਚਕਾਰ ਖੂਨੀ ਝੜਪ ਹੋ ਜਾਂਦੀ ਹੈ, ਜਿਸ ਦੌਰਾਨ ਕਈ ਔਰਤਾਂ ਵੀ ਜ਼ਖਮੀ ਹੋਈਆਂ ਨੇ ਤੇ ਇੱਕ ਨੌਜਵਾਨ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ। ਪੁਲਿਸ ਵਾਲੇ ਕਹਿ ਰਹੇ ਨੇ ਕਿ ਰੇਡ ਕਰਨ ਗਏ ਸਨ, ਸ਼ਰਾਬ ਦੀ ਤਸਕਰੀ ਨੂੰ ਲੈ ਕੇ ਉਹਨਾਂ ਨੂੰ ਜਾਣਕਾਰੀ ਮਿਲੀ ਸੀ, ਇੱਕ ਪਰਿਵਾਰ ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨਾ ਸੀ, ਜਿਸ ਦੇ ਕੇ ਵਿੱਚੋਂ ਇੱਕ ਨੂੰ ਫੜ ਵੀ ਲਿਆ ਗਿਆ ਸੀ। ਪਰ ਜਦੋਂ ਪਿੰਡ ਵਾਲੇ ਪੁਲਿਸ ਦੇ ਜਦੋਂ ਪਿੰਡ ਪੁਲਿਸ ਪਹੁੰਚਦੀ ਹੈ ਤਾਂ ਇਸੇ ਦੌਰਾਨ ਹੀ ਝੜਪ ਹੋ ਜਾਂਦੀ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਇੱਟਾਂ ਵਰਾਈਆਂ ਜਾ ਰਹੀਆਂ ਨੇ, ਪੁਲਿਸ ਦੇ ਵੱਲੋਂ ਪਿੰਡ ਵਾਲਿਆਂ ਤੇ ਡੰਡੇ ਵਰਾਏ ਜਾ ਰਹੇ ਨੇ। ਤਾਂ ਪਿੰਡ ਵਾਲੇ ਕਹਿ ਰਹੇ ਸਨ ਕਿ ਜਿਸ ਜਿਹੜੇ ਵੀ ਲੋਕ ਮੁਲਜ਼ਮ ਸਨ, ਪੁਲਿਸ ਵਾਲਿਆਂ ਨੂੰ ਉਹਨਾਂ ਨੂੰ ਫੜਨਾ ਚਾਹੀਦਾ ਸੀ, ਨਾ ਕਿ ਪੂਰੇ ਪਿੰਡ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ। ਤਾਂ ਪੁਲਿਸ ਵਾਲੇ ਕਹਿ ਰਹੇ ਨੇ ਕਿ ਬਚਾਅ ਦੇ ਤੌਰ ਤੇ ਗੋਲੀ ਚਲਾਈ ਗਈ ਸੀ, ਜਿਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ। ਤਾਂ ਪਿੰਡ ਦੇ ਸਰਪੰਚ ਦੇ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਕਿ ਪੁਲਿਸ ਵਾਲਿਆਂ ਨੇ ਉਹਨਾਂ ਤੇ ਹਮਲਾ ਕੀਤਾ ਹੈ, ਜਿਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋ ਗਿਆ ਸੀ ਤੇ ਉਸ ਨੂੰ ਇਲਾਜ ਦੇ ਲਈ patiala ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦੀਆਂ ਖਬਰਾਂ ਲਗਾਤਾਰ ਵੱਧ ਰਹੀਆਂ ਨੇ, ਜਿਸ ਨੂੰ ਦੇਖਦੇ ਹੋਏ ਹੀ ਪੁਲਿਸ ਵਾਲਿਆਂ ਦੇ ਵੱਲੋਂ ਰੇਡ ਕੀਤੀ ਗਈ ਸੀ ਤੇ ਇਸ ਰੇਡ ਦੇ ਦੌਰਾਨ ਹੀ ਪਿੰਡ ਵਾਲਿਆਂ ਤੇ ਪੁਲਿਸ ਵਾਲਿਆਂ ਦੇ ਵਿਚਕਾਰ ਖੂਨੀ ਝੜਪ ਹੋ ਜਾਂਦੀ ਹੈ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਜ਼ਖਮੀ ਹੋਇਆ, ਉਸ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਤਾਂ ਘਟਨਾ patiala ਦੇ ਪਿੰਡ ਜਗਤਪੁਰਾ ਦੀ ਹੈ, ਜਿੱਥੋਂ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਗਤਪੁਰਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਪਿੰਡ ਵਾਲੇ ਤੇ ਪੁਲਿਸ ਵਾਲਿਆਂ ਦੇ ਵਿਚਕਾਰ ਖੂਨੀ ਝੜਪ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ, ਪਿੰਡ ਵਾਲੇ ਤੇ ਪੁਲਿਸ।